ਉਹ ਚੱਲ ਉੱਥੇ ਚੱਲੀਏ ਯਾਰ ਕੇ ਜਿੱਥੇ ਨੌ ਰੰਗੇ ਗੁਲਜ਼ਾਰ।
ਅਰਬਾਂ ਅਨਾਸਰ ਮਹਿਲ ਬਣਾਇਓ, ਵਿੱਚ ਵੜ ਬੈਠਾ ਆਪੇ, ਆਪੇ ਕੁੜੀਆਂ ਆਪੇ ਨੀਂਗਰ, ਆਪੇ ਬਣਨਾ ਏ ਮਾਪੇ, ਆਪੇ ਮਰੇ ਤੇ ਆਪੇ ਜੀਵੇਂ, ਆਪੇ ਕਰੇ ਸਿਆਪੇ। ਬੁੱਲ੍ਹਿਆ ਜੋ ਕੁਝ ਕੁਦਰਤ ਰੱਬ ਦੀ, ਆਪੇ ਆਪ ਸੰਜਾਪੇ। ਬੁੱਲ੍ਹਿਆ ਜੋ ਕੁਝ ਕੁਦਰਤ ਰੱਬ ਦੀ, ਆਪੇ ਆਪ ਸੰਜਾਪੇ। ਬਸ ਉਸ ਰੱਬ ਦੀ ਕੁਦਰਤ ਨੂੰ ਨਿਹਾਰਦੇ ਹੋਏ ਉਸ ਬੁੱਲ੍ਹੇ ਸ਼ਾਹ ਦਾ ਚੇਤਾ ਆ ਰਿਹਾ ਸੀ, ਜਿਹਨੇ ਇਹ ਕਲਾਮ ਲਿਖਿਆ ਸੀ। ਬੂਹਾ ਖੋਲ੍ਹਦਿਆਂ ਸਾਰ ਬਾਹਰ ਅੱਖੀਂ ਪੈਂਦਾ ਸਮੁੰਦਰ ਦਾ ਛੂੰ ਛੂੰ ਕਰਦਾ ਹੋਇਆ ਪਾਣੀ, ਆਸੇ-ਪਾਸੇ ਹਰਿਆਲੀ ਤੇ ਉਸ ਹਰਿਆਲੀ ਦੇ ਵਿੱਚ ਚਹਿਚਹਾਉਂਦੇ ਸਵੇਰੇ ਸਵੇਰੇ ਅਰਲੀ ਮਾਰਨਿੰਗ ਉੱਠੇ ਹੋਏ ਪੰਛੀ ਤੇ ਕਿਆ ਖੂਬਸੂਰਤ ਨਜ਼ਾਰਾ ਬਣਦਾ ਸੀ। ਜਿੱਦਾਂ ਪਹਿਲਾਂ ਕਿਹਾ ਸੀ ਵੀ ਜੇ ਇਹਨੂੰ ਸਵਰਗ ਕਹਿਣਾ ਹੋਵੇ ਤੇ ਕੋਈ ਅਤਕਥਨੀ ਨਹੀਂ ਹੋਵੇਗੀ। ਕਿਆ ਨਜ਼ਾਰਾ ਸੀ, ਕਿਆ ਬਾਤਾਂ ਸੀ, ਕਿਆ ਖੂਬਸੂਰਤੀ ਸੀ। ਸਮੁੰਦਰ ਦੀਆਂ ਛੱਲਾਂ। ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਕੱਲ੍ਹ ਇਸ ਜਗ੍ਹਾ ਉੱਤੇ ਆ ਗਏ ਸਾਂ, ਸੋ ਸਮਾਂ ਕਾਫੀ ਹੋ ਗਿਆ ਸੀ, ਸੋ ਸ਼ਾਰਟ ਕੋਈ ਨਹੀਂ ਲਿਆ। ਤੇ ਜਿਸ ਜਗ੍ਹਾ 'ਤੇ ਆਪਾਂ ਖੜ੍ਹੇ ਹਾਂ, ਇਹਦਾ ਨਾਮ ਆ Turi Beach Resort. ਬਹੁਤ ਹੀ ਫੇਮਸ, ਮਹਿੰਗੀ ਤੇ ਸੋਹਣੀ ਜਗ੍ਹਾ ਵਾ ਇੰਡੋਨੇਸ਼ੀਆ ਬਾਤਮ ਦੇ ਵਿੱਚ। ਤੇ ਜਿਸ ਤਰ੍ਹਾਂ ਤੁਸੀਂ ਵੇਖ ਸਕਦੇ ਜੇ ਵੀ ਸਾਹਮਣੇ ਸਮੁੰਦਰ ਠਾਠਾਂ ਛਾਲਾਂ ਮਾਰਿਆ। ਤੇ ਹੁਣ ਸਵੇਰ ਦਾ ਸਮਾਂ ਹੋ ਗਿਆ ਵਾ, ਪਹਿਲਾਂ ਜਾ ਕੇ ਕੁਛ ਖਾਂਦੇ ਪੀਂਦੇ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ ਵਿਖਾਉਂਦੇ ਹਾਂ ਇਸ ਜਗ੍ਹਾ ਦੇ ਝਾਕੇ ਵਾਕੇ। ਤੇ ਬਹੁਤ ਹੀ ਆਨੰਦਮਈ ਆ। ਉਹ ਮਗਰਲੇ ਪਾਸੇ ਇੱਕ ਜੈਟੀ ਬਣੀ ਹੋਈ ਆ, ਸੋ ਜੈਟੀ ਦੇ ਉੱਤੇ ਉਹਨਾਂ ਨੇ ਇੱਕ ਛੋਟਾ ਜਿਹਾ ਰੈਸਟੋਰੈਂਟ ਵੀ ਬਣਾਇਆ ਉੱਥੇ। ਸੋ ਕੱਲ੍ਹ ਉੱਥੇ ਵੀ ਗੇੜਾ ਮਾਰਿਆ ਸੀ, ਸ਼ਾਮਾਂ ਦਾ ਮੌਸਮ ਹੋਰ ਵਧੀਆ ਸੀ। ਤੇ ਅੱਜ ਹੁਣ ਤੜਕੇ ਦੇ ਮੇਰੇ ਖਿਆਲ 'ਚ 6:30 ਵਜੇ ਦਾ ਸਮਾਂ ਹੋ ਗਿਆ ਵਾ ਤੇ ਲੋਕੀ ਚਹਿਲ ਪਹਿਲ ਸ਼ੁਰੂ ਹੋ ਗਈ। ਇੱਕ ਜੰਗਲ ਜਿਹੇ ਦੇ ਵਿੱਚ ਬਣਿਆ ਬੜੀ ਦੂਰ ਆ ਕੇ, ਜਿੱਥੋਂ ਬੇੜੀ ਆਪਣਾ ਉਤਰਦੇ ਆ ਨਾ ਬੇੜੀ ਤੋਂ, ਉੱਥੋਂ ਕੋਈ 40 ਕੁ ਕਿਲੋਮੀਟਰ, 40 ਕਿਲੋਮੀਟਰ ਕਹਿੰਦੇ, 40 ਕੁ ਮਿੰਟ ਦਾ ਰਾਹ ਵਾ। ਤੇ ਉੱਥੋਂ ਲੈ ਕੇ ਟੈਕਸੀ 'ਤੇ ਫਿਰ ਇੱਥੇ ਆਉਣਾ ਪੈਂਦਾ ਵਾ। ਤੇ ਲਾਜਵਾਬ ਆ, ਆਨੰਦ ਪਿਆ ਮੇਰੀ ਮਾਂ ਹੋਇਆ ਪਿਆ ਵਾ। ਤੇ ਪਹਿਲਾਂ ਜੋ ਖਾਂਦੇ ਪੀਂਦੇ ਆ ਤੇ ਫਿਰ ਗੱਲਾਂ ਬਾਤਾਂ ਕਰਦੇ ਆ ਆਪਾਂ, ਤੇ ਫਿਰ ਤੁਹਾਨੂੰ ਵਿਖਾਉਂਦੇ ਆ ਇਸ ਜਗ੍ਹਾ ਦਾ ਟੂਰ ਕਰਾਉਂਦੇ ਆ। ਮਗਰਲੇ ਪਾਸੇ ਰੂਮ ਆ ਜਿੱਥੇ ਮੈਂ ਰਾਤ ਰਿਹਾ ਸੀ।
ਸਿਸਟਮ ਬਹੁਤ ਸੋਹਣਾ ਵਾ। ਪੌੜੀਆਂ ਉਤਰਦਿਆਂ ਸਾਰ ਇੱਥੇ ਇਹਨਾਂ ਨੇ ਟੂਟੀ ਲਾਈ ਆ। ਮੇਰੇ ਖਿਆਲ 'ਚ ਰੇਤਾ ਦੇ ਹਾਂ ਚੱਲਦੀ ਓਏ। ਜਦੋਂ ਸਮੁੰਦਰ ਤੋਂ ਰੇਤਾ ਰੂਤਾ ਵਾਲੇ ਪੈਰ ਲੈ ਕੇ ਆਈਏ ਤੇ ਉਹਨੂੰ ਧੋਣ ਵਾਲੇ ਪੈਰਾਂ ਤੇ ਤਾਂ ਅਗਲੇ ਪਾਸੇ ਰੇਤ ਨਾ ਜਾਵੇ। ਤੇ ਕੁਝ ਬੰਦੇ ਬੈਠੇ ਝੂਟਣ ਡਏ ਆ, ਕਿਹਨੂੰ ਆਂਦੇ ਆ ਪੀਂਘਾਂ। ਠਾਠਾਂ ਮਾਰਦਾ ਹੋਇਆ ਸਮੁੰਦਰ। ਇੱਧਰਲੇ ਪਾਸੇ ਆ ਟੁੱਟਿਆ ਹੋਇਆ ਪੁਲ। ਮੈਂ ਜਦੋਂ ਪਿਛਲੀ ਵਾਰ ਇਸ ਜਗ੍ਹਾ ਤੇ ਆਇਆ ਹਾਂ, ਉਦੋਂ ਜਿਹੜਾ ਪੁਲ ਸੀ ਇੱਕ ਬੀਚ ਨੂੰ ਦੂਜੀ ਬੀਚ ਨਾਲ ਜੋੜਦਾ, ਤੇ ਆਹ ਜਿਹੜਾ ਹੈਗਾ ਇਹਦੇ ਵਿੱਚ ਜਿਹੜੇ ਹੁੰਦੇ ਨਾ ਕੇਕੜੇ ਜੇ, ਇਹਨਾਂ 'ਚ ਕੇਕੜੇ ਬਹੁਤ ਆ। ਤੇ ਹੁਣ ਤੇ ਪਤਾ ਨਹੀਂ, ਅਜੇ ਵੀ ਸ਼ਾਇਦ ਕਿਤੇ ਨਾ ਕਿਤੇ ਜੀਵ ਜੰਤੂ ਹੋਣ ਇਹਦੇ 'ਚ। ਉਹ ਸਾਹਮਣੇ ਜਿਹੜਾ ਇਹਨੂੰ ਕਹਿੰਦੇ ਆ ਆਈਲੈਂਡ ਬਾਰ। ਉਹ ਲੰਮੀ ਦੀ ਲੰਮੀ ਜੈਟੀ ਬਣੀ ਆ ਉੱਥੇ। ਆਵਾਜ਼ ਦਾ ਪਤਾ ਨਹੀਂ ਕਿ ਆ ਰਹੀ ਕਿ ਨਹੀਂ ਆ ਰਹੀ, ਰੱਬ ਜਾਣੇ। ਆ ਰਹੀ ਨਹੀਂ। ਇੱਥੇ ਬਹਿ ਕੇ ਘੜੀ ਲੈਂਦੇ ਹਾਂ ਲਹਿਰਾਂ ਦਾ ਆਨੰਦ ਤੇ ਫਿਰ ਕਰਦੇ ਹਾਂ ਗੱਲਾਂ ਬਾਤਾਂ। ਜਿਹੜੇ ਆ ਸਾਹਮਣੇ ਵਿਲੇਜ ਬਣਿਆ, ਇਕੱਲਾ ਇੱਕ ਇੱਕ ਆ, ਯਾਨੀ ਕਿ ਇੱਕ ਥੱਲੇ ਰੂਮ ਤੇ ਇੱਕ ਉੱਪਰ ਰੂਮ। ਇੱਧਰਲੇ ਪਾਸੇ ਸਾਡੇ ਬਾਪੂ ਬੀਬੀ ਰੁਕੇ ਆ ਤੇ ਉਹ ਲਾਸਟ ਵਾਲੇ ਦੇ ਵਿੱਚ ਆਪਾਂ।
ਆ ਜਿਹੜਾ ਹਰਿਆ ਜਿਹਾ ਬਣਿਆ, ਜਿਹੜਾ ਥੱਲੇ ਆਪਾਂ ਵੇਖਣ ਡਏ ਸਾਂ ਤੇ ਵੇਖਣ ਲੱਤਾਂ ਜਿਹੀਆਂ ਥੱਲੇ ਨਿਕਲੀਆਂ ਹੋਈਆਂ ਉਹਦੀਆਂ, ਪਤਾ ਨਹੀਂ ਕਦੋਂ ਦਾ ਬਣਿਆ ਹੋਊਗਾ। ਤੇ ਸਮੁੰਦਰ ਦੀਆਂ ਛੱਲੀਆਂ ਇੰਨੀਆਂ ਜ਼ਿਆਦੀਆਂ ਹੋਣਗੀਆਂ ਵੀ ਇਹਨਾਂ ਨੇ ਤੋੜ ਕੇ ਰੱਖਤਾ ਇਹਨੂੰ। ਆ ਗਾਂਹ ਨੂੰ ਜਾਂਦਾ ਤੇ ਇਹਦੀ ਚੜ੍ਹਦੀ ਕਲਾ ਕਰਤੀ ਆ ਤੇ ਦੇਖ ਕੇ ਉਹ ਜਾ ਪਿਆ। ਵਾਹ ਜੀ ਵਾਹ, ਜੁਗੜੀਆਂ ਉਮਰੀਆਂ ਲੰਮੀਆਂ ਇਹਨਾਂ ਰੁੱਖਾਂ ਦੀਆਂ ਤੇ ਪੱਤੇ ਦੋ ਰੰਗਾਂ ਦੇ, ਲਾਲ ਤੇ ਹਰੇ। ਖਜੂਰ ਦੇ ਲੰਮੇ ਲੰਮੇ ਰੁੱਖ ਤੇ ਆ ਆਪਣਾ ਘਰ ਕੱਲ੍ਹ ਦਾ। ਇੱਧਰਲੇ ਪਾਸੇ ਇੱਕ ਪਹਾੜੀ ਆ ਤੇ ਥੋੜ੍ਹਾ ਖਾ ਪੀ ਕੇ ਤੇ ਫਿਰ ਇੱਕ ਵਾਰੀ ਇੱਧਰ ਨੂੰ ਹਾਈਕਿੰਗ ਵਾਸਤੇ ਨਿਕਲਦੇ। ਵਾਰਨਿੰਗ, ਸਟੋਨ ਫਿਸ਼ ਤੇ jelly fish, please wear thick and soled shoes. ਯਾਨੀ ਕਿ ਇਸ ਪਾਣੀ ਦੇ ਵਿੱਚ ਜੈਲੀ ਫਿਸ਼ਾਂ ਤੇ ਸਟੋਨ ਫਿਸ਼ਾਂ ਹੈਗੀਆਂ ਨੇ। ਕਿਆ ਕੁਦਰਤ ਦੀ ਕਾਰਾਗਰੀ ਕੀ ਹੈ। 7.7 ਹੈਕਟਰ ਦੇ ਵਿੱਚ ਫੈਲਿਆ ਹੋਇਆ ਰਿਜ਼ੋਰਟ 1999 ਦੇ ਵਿੱਚ ਬਣਿਆ ਤੇ ਜਿਹੜਾ ਹੁਣ ਇੱਥੋਂ ਦੀ ਪ੍ਰਮੁੱਖ ਅਟਰੈਕਸ਼ਨ ਦਾ ਹਿੱਸਾ ਵਾ। ਜਿਹੜਾ ਇਹਦਾ ਸਟਾਈਲ ਆ, ਉਹ ਬਾਲਨੀਸ ਸਟਾਈਲ ਜਿਹੜੀਆਂ ਹਟਸ ਇੱਥੇ ਬਣੀਆਂ ਹੋਈਆਂ ਨੇ। ਦੂਜੇ ਵਰਲਡ ਵਾਰ ਦੇ ਸਮੇਂ ਦੇ ਵਿੱਚ ਇਹਨੇ ਬਹੁਤ ਵਧੀਆ ਭੂਮਿਕਾ ਨਿਭਾਈ ਸਾਰੇ ਦੇ ਸਾਰੇ ਇਸ ਆਈਲੈਂਡ ਨੇ, ਜਿਹਨੂੰ ਕਿ ਨਗੋਸਾ ਆਈਲੈਂਡ ਕਿਹਾ ਜਾਂਦਾ, ਜਿਹੜਾ ਕਿ ਬਾਤਮ ਦਾ ਇੱਕ ਹਿੱਸਾ ਵਾ ਜਾਂ ਬਾਤਮ ਉਹਦਾ ਹਿੱਸਾ ਵਾ। ਆਹ ਜਿਹੜੀ ਬਿਲਡਿੰਗ ਬਣੀ ਆ, ਉੱਥੋਂ ਅਸੀਂ ਪ੍ਰਸ਼ਾਦਾ ਪਾਣੀ ਖਾ ਕੇ ਇੱਕ ਚੰਗੀ ਤਰ੍ਹਾਂ ਰੇੜਾ ਦੇ ਲਿਆ, ਦੋ ਤਿੰਨ ਰਾਊਂਡ ਮਾਰ ਕੇ, ਤੇ ਹੁਣ ਜਾ ਕੇ ਪਤਾ ਕਰਦੇ ਆ ਵੀ ਜਿਹੜੀਆਂ ਇੱਥੇ ਐਕਟੀਵਿਟੀ ਹੁੰਦੀਆਂ ਵਾ, ਜੈਟ ਸਕੀ ਤੇ ਪੈਰਾਗਲਾਈਡਿੰਗ ਤੇ ਹੋਰ ਜਿਹੜਾ ਹੈਗਾ ਵਾ, ਉਹ ਕਿੰਨੇ ਕੁ ਦਾ ਹਿਸਾਬ ਕਿਤਾਬ ਸੌਦਾ ਕਿੰਨੇ ਦਾ, ਤੇ ਫਿਰ ਉਹ ਕਰਕੇ ਵੇਹਣੇ। ਤੇ ਜੇ ਆਪਾਂ ਇੱਧਰ ਨੂੰ ਮਾੜਾ ਝਾਤ ਮਾਰ ਕੇ ਵੇਖੀਏ ਤੇ ਵਾਹ, ਸਮੁੰਦਰ ਦੇ ਵਿੱਚ ਬਣੇ ਹੋਏ ਕੁਦਰਤੀ ਪੱਥਰ ਤੇ ਪੱਥਰਾਂ ਦੇ ਨਾਲ ਟਕਰਾਉਂਦੀਆਂ ਹੋਈਆਂ ਲਹਿਰਾਂ, ਤੇ ਕਿਆ ਬਾਤ ਬਣਦੀ। ਆਹ ਵਾ ਉਹ ਏਰੀਆ ਜਿੱਥੇ ਜੈਟ ਸਕੀ, ਕਾਇਆ ਕਾਇਆ ਤੇ ਬਨਾਨਾ ਬੋਟ ਆ, ਉੱਪਰ ਬਨਾਨਾ ਬੋਟ ਆ ਤੇ ਔਰ ਜੈਟ ਸਕੀ ਪਈਆਂ ਦੋ ਤਿੰਨ। ਪੁੱਛਦੇ ਆ ਜਾ ਕੇ ਕੀ ਹਿਸਾਬ ਕਿਤਾਬ ਇਹਨਾਂ ਕੋਲ।
ਉੱਥੇ ਲੱਗਾ ਰੇਟ ਪਹਿਲਾਂ ਵੇਖੀ, ਚੱਕਰ ਵੇਖੀ।
ਸਾਰੀਆਂ ਜਿੰਨੀਆਂ ਵੀ ਵਾਟਰ ਐਕਟੀਵਿਟੀਆਂ ਸੀ, ਉਹਨਾਂ ਦੀ ਲਿਸਟ ਵੇਖਣ ਵਾਸਤੇ ਉੱਥੇ ਲੱਗੇ ਹੋਏ ਬੋਰਡ ਦੇ ਉੱਪਰ ਮੈਂ ਗਿਆ। ਇਹ ਜਿਹੜਾ ਕਲੱਬ ਸੀ, ਜਿਹੜਾ ਸਾਰੇ ਸਾਰੇ ਵਾਟਰ ਐਕਟੀਵਿਟੀ ਕੀਤੀ ਸੀ, ਇਹਨੂੰ ਕਹਿੰਦੇ ਸੀ ਕਬਾਨਾ ਕਲੱਬ।
ਕਬਾਨਾ ਕਲੱਬ
ਤੇ ਜੇ ਤੁਸੀਂ ਇਹਨਾਂ ਦਾ ਰੇਟ ਵੇਖਣਾ ਹੋਵੇ ਤੇ ਇਹਨੂੰ ਪੌਜ਼ ਕਰਕੇ ਵੇਖ ਸਕਦੇ। ਇੱਥੇ banana boat ride, jet ski, kayaking, snorkelling, canoeing ਤੇ ਪੈਡਲ ਬੋਟ ਰਾਈਡ ਵਰਗੀਆਂ ਹੋਰ ਬਹੁਤ ਸਾਰੀਆਂ ਜਿਹੜੀਆਂ ਰਾਈਡਾਂ ਇੱਥੇ ਕਰਾਈਆਂ ਜਾਂਦੀਆਂ ਸਨ।
ਬਥੇਰਾ ਕੁਝ ਉੱਪਰ ਜਾ ਕੇ ਵੇਣੇ
ਇਹ ਰਾਈਡਾਂ ਮੈਂ ਆਲਰੇਡੀ ਪਹਿਲਾਂ ਆਨਲਾਈਨ ਬੁੱਕ ਕੀਤੀਆਂ ਸੀ, ਪਰ ਬਾਅਦ ਦੇ ਵਿੱਚ ਉਹਨਾਂ ਨੇ ਮੈਨੂੰ ਰਿਫੰਡ ਕਰਤਾ ਤੇ ਕਹਿ ਦਿੱਤਾ ਵੀ ਜਿਹੜਾ ਸਾਡਾ ਸਾਰਾ ਸਿਸਟਮ ਆ, ਇਹ ਤੁਸੀਂ ਕੱਲ੍ਹ ਨੂੰ ਚੈੱਕ ਕਰਿਓ। ਤੇ ਫਿਰ ਅਗਲੇ ਦਿਨ ਮੈਂ ਚੈੱਕ ਕਰਨ ਵਾਸਤੇ ਇਹਨਾਂ ਦੇ ਜਿਹੜਾ ਬਣਿਆ ਸੀ ਉਹਦੇ ਉੱਪਰਲੇ ਪਾਸੇ ਗਿਆ ਤੇ ਜਾ ਕੇ ਕੋਸ਼ਿਸ਼ ਕੀਤੀ ਵੀ ਸ਼ਾਇਦ ਦੁਬਾਰਾ ਇਹ ਜਿਹੜੀਆਂ ਸਾਰੀਆਂ ਐਕਟੀਵਿਟੀ ਆ ਇਹ ਰਿਜ਼ਿਊਮ ਕਰ ਦੇਣ, ਪਰ ਕੀ ਮਿਲਿਆ?
ਕੀ ਹਿਸਾਬ।
ਉੱਤੇ ਜਾ ਕੇ ਵੇਖਿਆ, ਉੱਤੇ ਕੋਈ ਵੀ ਨਹੀਂ ਸੀ, ਨਾ ਬੰਦਾ ਨਾ ਬੰਦੇ ਦੀ ਜਾਤ, ਤੇ ਉੱਤੇ ਦੇ ਬਸ ਖਾਲੀ ਜਗ੍ਹਾ ਸੀ, ਇੱਕ ਲਾਈਟ ਜਗ ਰਹੀ ਸੀ ਤੇ ਸਾਹਮਣੇ ਕੁਛ ਨਾ ਕੁਛ ਲਿਖਿਆ ਸੀ ਤੇ ਬਾਬਾ ਜੀ ਕਾ ਉੱਲੂ।
Nobody here. ਇੱਥੇ ਹਾਲ ਦੀ ਘੜੀ ਕੋਈ ਨਹੀਂ ਹੈਗਾ, ਤੇ ਜੇ ਕੋਈ ਆ ਗਿਆ ਚੈੱਕ ਕਰਦੇ ਹਾਂ, ਜੇ ਸੂਤਰ ਬਹਿ ਗਿਆ ਤੇ ਫਿਰ ਆਪਾਂ ਇਹ ਕਰਾਂਗੇ ਤੇ ਲਵਾਂਗੇ ਝੂਟੇ ਮਾਟੇ ਤੇ ਘੜੀ ਠਹਿਰ ਕੇ ਆਉਣੇ ਫਿਰ ਦੁਬਾਰਾ ਇੱਥੇ। ਬੀਚ ਤੇ ਬਣੀਆਂ ਪੀਂਘਾਂ ਨੇ, ਹਾਏ ਹਾਏ ਬੈਦਾ ਪੀਂਘਾਂ ਨੇ, ਪੀਂਘਾਂ ਪੀਂਘਾਂ ਤੇ ਰਿਲੈਕਸ ਕਰਨ ਵਾਸਤੇ ਬਣੇ ਹੋਏ ਹੱਟ। ਯਾ ਕਈ ਵਾਰ ਨਾ ਕਈ ਜਗ੍ਹਾ ਤੇ ਜਾ ਕੇ ਆਪਾਂ ਵਲੌਗ ਤੇ ਬਣਾਉਂਦੇ ਆ, ਪਰ ਕਹਿਣ ਵਾਸਤੇ ਕੋਈ ਸ਼ਬਦ ਨਹੀਂ ਹੁੰਦੇ। ਉਹਦਾ ਕਾਰਨ ਕੀ ਆ ਵੀ ਲਾਗੇ ਛਾਗੇ ਵੈਦਰ ਇੰਨਾ ਜ਼ਿਆਦਾ ਖੂਬਸੂਰਤ ਹੁੰਦਾ ਵਾ ਤੇ ਬਸ ਜੀ ਕਰਦਾ ਵਾ ਵੀ ਆਹ ਸਮੁੰਦਰ ਦੀ ਛਾਂ ਛਾਂ, ਬਿੰਡੀਆਂ ਦੀ ਟਾਂ ਟਾਂ, ਪੱਤਝੜ ਦਾ ਮੌਸਮ ਤੇ ਡਿੱਗੇ ਹੋਏ ਪੱਤੇ। ਤੇ ਹੁਣ ਚੱਲੇ ਆ ਇੱਧਰ ਨੂੰ, ਪਹਾੜੀ ਪਹਾੜੀ ਤੇ ਜੰਗਲ ਦੇ ਨਾਲ ਹੀ ਆ ਆਪਣਾ ਰਹਿਣ ਬਸੇਰਾ ਰਾਤੀ। ਸੋ ਚੰਗਾ ਭਿੱਜ ਗਿਆ ਵਾਂਗੇ, ਵਧੀਆ ਗੱਲ ਜੇ ਮੀਂਹ ਆ ਗਿਆ ਤੇ। ਅੱਛਾ ਹਾਂ, ਇਧਰ ਨੂੰ ਟਰੈਕ ਜਿਹਾ ਬਣਿਆ ਤੇ ਲੱਗਦਾ ਬੰਦ ਆ।
ਤੇ ਫੋਟੋਗ੍ਰਾਫੀ ਕਰਦੇ ਆ। ਉੱਚੀ ਪਹਾੜੀ ਤੋਂ ਖੜ੍ਹ ਕੇ ਥੱਲੇ ਦਾ ਨਜ਼ਾਰਾ ਉਹ ਤੋਤਾ ਬੋਲਣ ਡਿਆ।
ਪਹਿਲਾਂ ਤੇ ਥੋੜਾ ਫਿਰ ਰਹਿੰਦਾ ਹੋਣਾ ਨਾ ਕਿ ਮੰਦਰ ਵੀ ਬਣਾਉਣਾ।
ਉੱਦਾਂ ਐ ਪੁਲ ਥਾਣੀ ਆਉਣਾ ਸੀ ਤੇ ਇਹ ਗਾਲੇ ਪਾਸੇ ਟੁੱਟਾ ਕਰਕੇ ਤੇ ਹੁਣ ਐਂ ਦੀ ਤੁਰ ਕੇ ਆਏ ਆ, ਚੜ੍ਹ ਕੇ ਆਏ ਆ। ਤੇ ਗਾਲੇ ਪਾਸੇ ਅੱਗੇ ਲੱਗਾ ਗੇਟ। ਵਾਹ, ਸਮੁੰਦਰੋਂ ਸਮੁੰਦਰੀ, ਜੰਗਲੋ ਜੰਗਲੀ। ਵਾਹ, ਆ ਸੋਹਣੇ ਬਣੇ ਹੋਏ ਰਾਹ ਦੇ ਉੱਤੇ ਆ ਕੇ ਤੇ ਇੱਥੇ ਆ ਕੇ ਖੁੱਲਦਾ ਆ welcome to Tanjung Pandan Turi beach resort, ਜਾਣੀ ਕਿ ਇਹਨਾਂ ਦਾ ਹਿੱਸਾ ਵਾ। ਤੇ ਮੈਂ ਹੁਣ ਪੁੱਛ ਪੜਤਾਲ ਕਰਕੇ ਆਇਆ ਵਾਂ ਤੇ ਇੱਥੇ ਕੀ ਆ ਵੀ ਇੱਥੇ ਕੈਂਪਿੰਗ ਕਰਾਉਂਦੇ ਆ। ਇੱਕ ਜਣੇ ਦਾ ਕੋਈ 1.5 ਲੱਖ ਇੱਧਰ ਦਾ ਲੈਂਦੇ ਆ ਤੇ ਫਿਰ ਕੈਂਪਿੰਗ ਕਰਾਉਂਦੇ ਆ। ਚੱਕ ਲਾ, ਬਹੁਤ ਹੀ ਖੂਬਸੂਰਤ ਆ। ਤੇ ਉਹ ਸਾਹਮਣੇ ਇੱਕ ਹੋਰ ਰਿਜ਼ੋਰਟ ਆ, ਉਹਦਾ ਨਾਮ ਹੈ ਸੁਣਿਆ ਵਾ ਵੀ ਮਰੀਨਾ ਰਿਜ਼ੋਰਟ ਆ। ਤੇ ਇਹਦੇ ਵਿੱਚ ਕਿਸ਼ਤੀਆਂ ਕੁਸ਼ਤੀਆਂ ਜਿਹੜੀਆਂ ਵਾ ਉਹ ਮਿਲ ਜਾਂਦੀਆਂ ਕਿਰਾਏ 'ਤੇ।
ਇਹਦੇ ਚ ਮੈਨੂੰ ਲੱਗਦਾ ਉਹ ਵਾਲੀ ਫਿਸ਼ ਹੋਣੀ ਜਿਹੜੀ ਕਹਿੰਦੇ ਜੈਲੀ ਫਿਸ਼। ਸੁੱਟਦਾ ਹੀ ਨਾਲ ਹੈਗੀ ਆ ਤੇ ਨਹੀਂ, ਵਿੱਚ ਪਤਾ ਨੀ ਕੀ ਦੋ ਦਾਣੇ ਜੇ।
ਪਾਣੀ ਬਹੁਤ ਸਾਫ਼।
ਹਾਂ, ਪਿੱਛੇ।
ਹਰੇਕ ਇਨਸਾਨ ਦੇ ਵਿੱਚ ਇੱਕ ਬੱਚਾ ਹੁੰਦਾ ਤੇ ਬੱਚਾ ਉਦੋਂ ਬਾਹਰ ਆਉਂਦਾ ਜਦੋਂ ਬੰਦਾ ਕੁਦਰਤ ਦੇ ਕਲਾਵੇ ਦੇ ਵਿੱਚ ਹੁੰਦਾ ਤੇ ਸਾਰੀਆਂ ਦੁਨਿਆਵੀ ਝੰਜਟਾਂ ਤੋਂ ਮੁਕਤ ਹੁੰਦਾ। ਮੈਂ, ਮੇਰੀ ਸਿੰਘਣੀ ਤੇ ਮੇਰੇ ਚਾਚੀ ਜੀ ਬਸ ਇਸ ਸਮੇਂ ਸਮੁੰਦਰ ਦੇ ਪਾਣੀ ਵਿੱਚ ਪਾਏ ਹੋਏ ਜੀਵਾਂ ਨੂੰ ਵੇਖ ਕੇ ਬੱਚੇ ਹੀ ਬਣੇ ਪਏ ਸਾਂ।
ਇਹ ਹੈਰਾਨੀ ਦੀ ਗੱਲ ਸੀ ਵੀ ਇਹ ਕੁਦਰਤ ਦੇ ਜਿਹੜੇ ਜੀਵ ਪਾਣੀ 'ਚ ਪਾਏ ਜਾਂਦੇ, ਇਹਨਾਂ ਦੀ ਨੱਕਾਸ਼ੀ ਕੌਣ ਕਰਦਾ? ਤਰ੍ਹਾਂ ਤਰ੍ਹਾਂ ਦੇ ਘੋਗੇ, ਤਰ੍ਹਾਂ ਤਰ੍ਹਾਂ ਦੀਆਂ ਸਿੱਪੀਆਂ, ਜਿਨ੍ਹਾਂ ਦਾ ਆਕਾਰ, ਰੰਗ, ਰੂਪ ਵੱਖੋ ਵੱਖਰਾ ਸੀ, ਕੋਈ ਵੀ ਇੱਕ ਦੂਜੇ ਨਾਲ ਮੇਲ ਨਹੀਂ ਸੀ ਖਾਂਦਾ। ਜਦੋਂ ਚੁੱਕਦੇ ਸਾਂ, ਜੀਅ ਕਰਦਾ ਸੀ ਇਹਨਾਂ ਸਾਰਿਆਂ ਨੂੰ ਆਪਦੇ ਬੈਗ 'ਚ ਪਾ ਕੇ ਘਰੇ ਲੈ ਜਾਈਏ। ਇੱਕ ਚੁੱਕਦੇ ਸਾਂ, ਦੂਜਾ ਨਵਾਂ ਸੀ, ਦੂਜਾ ਚੁੱਕਦੇ ਸਾਂ, ਦੂਜਾ ਉਹ ਤੋਂ ਵੀ ਵੱਧ ਜ਼ਿਆਦਾ ਸੋਹਣਾ ਲੱਗਦਾ ਸੀ। ਬਸ ਇਸੇ ਦੇ ਚੱਕਰ ਦੇ ਵਿੱਚ ਅਸੀਂ ਕਾਫੀ ਸਾਰਾ ਸਮਾਂ ਇਸ ਬੀਚ ਦੇ ਆਲੇ ਦੁਆਲੇ ਅਸੀਂ ਘੋਗੇ ਸਿੱਪੀਆਂ ਨੂੰ ਲੰਘਦੇ ਹੋਏ ਮਨਾਇਆ।
ਵਾਲੀ ਲੈ ਜਾਓ ਉਹਦੇ ਵਾਸਤੇ ਡੱਬੀ ਜੀ।
ਹਾਂ, ਇਹ ਟੁੱਟ ਜਾਣੀ ਮੈਨੂੰ ਲੱਗਦਾ, ਬੰਦ ਕੀਤੀ ਕਿ ਨਹੀਂ?
ਪਿੱਛੇ ਹੈਗਾ ਕੁਛ ਅਜੇ ਹਨਾ?
ਨਹੀਂ, ਖਾਲੀ ਆ।
ਇਹ ਬਸ
ਨਹੀਂ ਨਹੀਂ, ਉਹ ਜਿਹੜਾ ਪਿੱਛੇ।
ਉਹ ਲੋਕ ਜਿਹਾ ਨਾ।
ਉਂਗਲ ਬਾਬਾ ਪਾ ਵਿੱਚ, ਉਂਗਲ ਪਾ ਵਿੱਚ ਆਵੇ ਆ ਮਗਲੇ ਪਾਸੇ ਨਾ ਥੱਲੇ ਜੁੜ ਜਾਂਦੇ ਇਹਦੇ।
ਹੈਂ? ਇਹ ਹੈ ਪੱਥਰ ਵਰਗੇ, ਕੁਛ ਨਹੀਂ ਹੁੰਦਾ ਇਹਨਾਂ ਨੂੰ।
ਉਹ ਜੈਲੀ ਫਿਸ਼ ਦੀਂਦੀ ਨਹੀਂ ਆ, ਜਦੋਂ ਤਰਦੀ ਆ ਨਾ ਉਦੋਂ ਐ ਆਵੇ ਆਵੇ ਜਾਂਦੀ। ਹਾਂ ਵਾਧੂ ਇੱਥੇ ਆ, ਲੱਗ ਗਿਆ, ਲੱਗ ਗਿਆ, ਇੱਥੇ ਲੱਗ ਗਿਆ। ਹੈਂ,
ਚੱਲੂਗੀ। ਹਾਂ, ਆਹ ਮੈਂ ਚੁੱਕਦੀ ਆ, ਲੈ ਕੇ ਜਾ, ਡੈਕੋਰੇਸ਼ਨ ਕਰਾਂਗੇ, ਕੋਈ ਬਣਾਵਾਂਗੇ ਕੋਈ ਚੀਜ਼ ਆਪ ਆਪਦੇ ਬੀਚ ਤੇ। ਉੱਥੇ ਬਹੁਤ ਘੱਟ ਆ।
ਐ ਦੀ ਆ
ਮੈਨੂੰ ਨਹੀਂ, ਮੈਨੂੰ ਚੰਬੜ ਨਾ ਜਾਏ, ਮੈਂ ਉਹ ਜ਼ਿਆਦਾ ਨਹੀਂ ਉਹਦੇ ਲਾਗੇ ਜਾਣਾ। ਕਿੱਥੇ ਆ? ਕੀ ਆ? ਹਾਂ, ਸੱਪ ਜਿਹਾ ਲੱਗਦਾ ਵਿੱਚ।
ਸੱਪ ਨਹੀਂ ਆ, ਕੁਦਰਤ ਦੀ ਕਾਰਾਗਰੀ ਆ।
ਹਾਂ,
ਤੇ ਪਾਣੀ ਦੇ ਵਿੱਚ ਹਰੇ ਰੰਗ ਦਾ ਰੁੱਖ ਉੱਗਿਆ ਤੇ ਪੱਤੇ ਬਿਲਕੁਲ ਹਰੇ ਆ। ਇਹਨਾਂ ਨੂੰ ਪਾਣੀ ਨਿਕਲਣਾ ਤਾਂ। ਉਹ ਮਰੀਨਾ ਆ ਪੱਥਰ
ਆਵੇ ਆਵੇ ਲੱਗਦੀ ਆਵੇ ਆ, ਪਾਣੀ ਜਿਹਾ ਆਉਂਦਾ ਇੱਥੇ ਹੋਣੀ ਜਾਂ, ਪਰ ਨਹੀਂ, ਇੱਥੇ ਤਾਂ ਪੱਥਰ ਆ।
ਤੇ ਵਿੱਚ ਉੱਗਿਆ ਬੂਟਾ,
ਆਹ ਪੱਥਰ ਤੇ ਏਦਾਂ ਕਿਉਂ ਹੁੰਦਿਆ ਵਾ? ਇੱਥੇ ਕੁਛ ਹੈਗਾ ਵਾ? ਹਾਂ,
ਇਹਦੇ 'ਚ ਖੜਾਇਆ ਸਿੰਘ।
ਕੁਛ ਹੁੰਦਾ ਨਾ ਥੋੜਾ ਥੋੜਾ ਜਿਹਾ।
ਕਿਹੜੀ ਉਹਦੇ ਪੱਤਾ ਜਿਹਾ ਲੱਗਾ। ਇੱਕ ਦਿਨ ਡੰਡਾ ਡੰਡਾ ਫੇਕ ਕੇ ਮੈਂ ਡੰਡਾ ਪਿਆ, ਮੈਂ ਸੱਪ ਫੜ ਲਿਆ।
ਆ ਖੋਲੋ ਹਾਂ ਭਲਾ, ਬੰਦ ਕੁਝ ਹੋਊਗਾ, ਜਿੰਦਾ ਹੋਊਗਾ, ਮਰਿਆ ਹੋਊ।
ਹੁਣ ਆਹ ਜਿਹੜੀ ਪਹਾੜੀ ਮਗਰਲੇ ਪਾਸੇ ਨੇ ਤੇ ਚੜ੍ਹਦੇ ਤਾਂ ਠੀਕ ਆ, ਤੇ ਪਹਾੜੀ ਚੜ੍ਹ ਕੇ ਉੱਪਰ ਜਾ ਕੇ ਵੇਖਦੇ ਆ ਵੀ ਕਿੱਦਾਂ ਦਾ ਮੌਸਮ ਹੈ। ਪਹਿਲਾਂ ਗੱਲ ਕੀਤੀ ਆ ਵੀ ਇੱਥੇ ਜਿਹੜੀ ਹੁੰਦੀ ਆ ਕੈਂਪਿੰਗ, ਤੇ ਉਹਦੇ ਵਾਸਤੇ ਆ ਨਾਲ ਸਟੇਜ ਵੀ ਲਾਈ ਆ, ਤੇ ਮੇਰੇ ਖਿਆਲ ਟਾਈਮ ਤੋਂ ਟਾਈਮ ਇੱਥੇ ਪ੍ਰੋਗਰਾਮ ਵੀ ਹੁੰਦੇ ਹੋਣਗੇ। ਲਾਈਟਾਂ ਤੇ ਰੁੱਖਾਂ 'ਤੇ ਲਾਈਆਂ ਲਾਈਟਾਂ ਇਹ ਦਰਸਾਉਂਦੀਆਂ ਨੇ ਵੀ ਇੱਥੇ ਪੂਰਾ ਰੰਗਾ ਰੰਗ ਮਾਹੌਲ ਬਣਦਾ ਹੋਊਗਾ। ਤੇ ਇੱਕ ਸਟੇਜ ਇੱਥੇ ਲਾਈ ਆ ਤੇ ਉੱਪਰਲੇ ਪਾਸੇ ਲਿਖਿਆ ਨਗੋਸਾ ਰਿਸੋਰਟ ਦਾ ਜੈਵਲ ਇਨ ਰਾਇਓ ਆਈਲੈਂਡ ਇੰਡੋਨੇਸ਼ੀਆ। ਠੀਕ ਆ ਜੀ, ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਸੀ ਵੀ ਜਿਹੜਾ ਰਾਇਓ ਆਈਲੈਂਡ ਬਾਤਮ ਦਾ ਹੀ ਇੱਕ ਪਾਰਟ ਆ। ਬਾਤਮ ਦੇ ਟੋਟਲ 3500 ਆਈਲੈਂਡ, 3200 ਕੇ 3500 ਆਈਲੈਂਡ ਨੇ, ਉਹਨਾਂ ਦੇ ਵਿੱਚੋਂ ਇੱਕ ਇਹ ਆਈਲੈਂਡ ਆ ਤੇ ਜਿਹਦੇ ਉੱਤੇ ਇਹ ਬਣਿਆ ਹੋਇਆ ਵਾ ਰਿਜ਼ੋਰਟ। ਤੇ ਗਾਲੇ ਪਾਸੇ ਵੇਖੋ, ਆਪਾਂ ਬਣਦੇ ਹੁਣ ਉਹ ਜਿਹੜਾ ਜੰਗਲ ਦੇ ਵਿੱਚ ਜਾ ਕੇ ਤੇ ਸਰਵਾਈਵਲ ਸਕਿੱਲ ਸਿਖਾਉਂਦਾ, ਠੀਕ ਆ, ਉਹਦੇ ਨੂੰ ਕਰਕੇ ਤੇ ਚੜ੍ਹ ਦਿੱਤਾ ਰੱਸਾ ਲੈ ਕੇ। ਓਕੇ ਠੀਕ ਹੈ, ਆਪਾਂ ਰਸਤੇ ਲੋੜ ਨਹੀਂ, ਆਪਾਂ ਉੱਦਾਂ ਚੜ੍ਹ ਜਾਣਾ। ਇਹ ਤੇ ਉਹ ਬੰਦੇ ਆ ਜਿਨ੍ਹਾਂ ਨੇ ਕਦੀ ਹਾਈਕਿੰਗ ਸ਼ਾਈਕਿੰਗ ਨਹੀਂ ਕੀਤੀ, ਪਰ ਹੈਗਾ ਕੰਮ ਤਿਲਕਣਾ ਹੀ ਆ। ਓਏ ਵਾਹ, ਨਹੀਂ ਜੀ ਪਹਾੜੀ ਆ, ਚੜਾਈ ਵਾਹਵਾ ਤੇ ਗਾਲੇ ਪਾਸੇ ਜੰਗਲ ਸੰਗਣਾ ਹੈ। ਓਕੇ, ਆੜੇ ਭਾਈ ਸਾਹਿਬ ਆ ਨਾ, ਇਹਨਾਂ ਨਾਲ ਤਕੜਾ ਜਾਲ ਜਮਾਇਤ, ਇਧਰ ਦਾ ਕੋਈ ਆਉਂਦਾ ਨਹੀਂ, ਮੈਂ ਇਕੱਲਾ ਹੀ ਆਇਆ। ਖਤਰਾ ਹੈ, ਖਤਰਾ ਹੈ, ਖਤਰਾ ਹੈ।
ਦੂਜੇ ਪਾਸੇ ਫੋਟੋ ਖਿੱਚਦੇ ਦੀ। ਹਾਂ, ਨਿੱਕੀ ਨਿੱਕੀ ਤਾਰ ਜੀ ਦੀਦੀ ਨਹੀਂ ਆ, ਸਪਾਈਡਰ ਕਾਫੀ ਤਗੜਾ ਆ ਖੜਾ। ਦੂਜੇ ਕੈਮਰਾ ਫੋਟੋ ਬਣਾਉਣੇ ਦੀ। ਆਂਦੇ ਆ ਵੀ ਕਈ ਜਿਹੜੀਆਂ ਮੱਕੜੀਆਂ ਨਾ ਬਹੁਤ ਜ਼ਹਿਰੀਲੀਆਂ ਹੁੰਦੀਆਂ, ਤੇ ਇਹਦਾ ਪਤਾ ਨਹੀਂ ਜ਼ਹਿਰੀਲੀ ਆ ਕਿ ਨਹੀਂ ਜ਼ਹਿਰੀਲੀ। ਜੇ ਵੇਖੀ ਚੜ੍ਹ ਕੇ ਤਾਂ ਆਪਾਂ ਇਹਨਾਂ ਅੱਗੇ ਆਏ ਆ, ਪਰ ਉੱਪਰਲੇ ਪਾਸੇ ਇੰਨੇ ਕੁ ਪਹਾੜੀ ਦੇ ਉੱਤੇ ਜੰਗਲੀ ਜੀਵ ਬਹੁਤ ਵਸੇ ਹੋਏ ਆ। ਹੁਣੇ ਹੁਣੇ ਤਾਜ਼ਾ ਤਾਜ਼ਾ ਹੀ ਸੱਪ ਭਾਈ ਦਰਸ਼ਨ ਕਰ ਘੜਿਆ ਤੇ ਭੱਜ ਕੇ ਗਿਆ ਹੁਣ ਮੇਰੇ ਵੱਲੋਂ। ਹੁਣ ਹੌਲੀ ਹੌਲੀ ਥੱਲੇ ਨੂੰ ਉਤਰਦੇ ਆ। ਚੜ੍ਹਨਾ ਸੌਖਾ, ਉਤਰਨੇ ਵਾਸਤੇ ਹੱਥ ਪਾਉਣਾ ਹੀ ਪੈਣਾ। ਅੱਛਾ, ਉਹ ਤੜੀ ਮੈਂ ਕਿ ਸੋਚ ਰਿਹਾ ਹਾਂ ਵੀ ਨਗੀਦ ਪਾਣੀ ਰੱਸਾ ਕਿਉਂ ਲਾਇਆ, ਪਰ ਰੱਸਾ ਲਾਇਆ ਇਸ ਕਰਕੇ ਆ ਵੀ ਉਤਰਨਾ ਔਖਾ, ਜਾਂ ਬੰਦਾ ਬਹੁਤ ਹੀ ਸਪੀਡ 'ਚ ਉਤਰੂਗਾ।
ਇਹ ਛੋਟੀ ਜਿਹੀ ਹਾਈਕ ਤੇ ਫੇਰੇ ਤੋਰੇ ਤੋਂ ਬਾਅਦ ਅਸੀਂ ਸੱਜ ਧੱਜ ਕੇ ਤੇ ਚੈੱਕ ਆਊਟ ਕੀਤਾ ਇਸ ਹੋਟਲ ਦੇ ਵਿੱਚੋਂ, ਕਿਉਂਕਿ ਬਾਕੀ ਕੋਈ ਵੀ ਐਕਟੀਵਿਟੀ ਹੋ ਨਹੀਂ ਸੀ ਸਕਦੀ, ਸਭ ਕੁਝ ਕੈਂਸਲ ਹੋ ਗਿਆ ਮੀਂਹ ਦੇ ਕਰਕੇ। ਸੋ ਉਸ ਤੋਂ ਬਾਅਦ ਅਸੀਂ ਸਿੱਧੇ ਰਿਸੈਪਸ਼ਨ ਤੇ ਆ ਕੇ ਕੀਤਾ ਹਿਸਾਬ ਕਿਤਾਬ। ਹਿਸਾਬ ਕਿਤਾਬ ਕਰਨ ਤੋਂ ਪਹਿਲਾਂ ਅਸੀਂ ਕੁਛ ਉੱਥੇ ਕੀਤੀਆਂ ਤਸਵੀਰਕਾਰੀਆਂ ਵੀ ਤਾਂ ਕਿ ਰੀਲਾਂ ਰੂਲਾਂ ਬਣਾਈਆਂ ਜਾ ਸਕਣ। ਜੇ ਗੱਲ ਕਰੀਏ ਇਸ ਰਿਸੋਰਟ ਦੀ, ਤੁਹਾਨੂੰ 100 ਤੋਂ ਥੱਲੇ ਵੀ ਜਾਂ ਸਿੰਗਾਪੁਰ ਦੇ $100 ਤੋਂ ਉੱਪਰ ਵੀ ਕਮਰਾ ਉੱਥੇ ਮਿਲ ਜਾਂਦਾ, ਡਿਪੈਂਡ ਕਰਦਾ ਵਾ ਤੁਸੀਂ ਬੀਚ ਦੇ ਕਿੰਨਾ ਕੁ ਲਾਗੇ ਜਾਂਦੇ ਹੋ। ਜੇ ਤੁਸੀਂ ਫੈਰੀ ਦੀ ਗੱਲ ਕਰ ਲਓ, ਫੈਰੀ ਉਹੀ ਜਿਹੜੀ ਬਾਤਮ ਵਾਸਤੇ ਜਾਣ ਵਾਸਤੇ ਆਪਾਂ ਲੈਂਦੇ ਹਾਂ, $30 ਦੇ ਵਿੱਚ ਬੁੱਕ ਹੋ ਜਾਂਦੀ ਆ।
ਬਾਤਮ ਸੈਂਟਰ ਤੋਂ ਲੈ ਕੇ ਤੇ ਇਸ ਹੋਟਲ ਤੱਕ ਦਾ 70,000 ਇੰਡੋਨੇਸ਼ੀਆ ਰੁਪਈਆ ਜਿਹੜਾ ਕਿਰਾਇਆ ਲੱਗਦਾ ਵਾ ਟੈਕਸੀ ਦਾ ਵਨ ਵੇ। ਸੋ ਬਹੁਤ ਸੌਖਾ ਤੇ ਬਹੁਤ ਸੋਹਣਾ ਵਾ। ਬੱਚਿਆਂ ਨੂੰ ਨਾਲ ਲਿਆ ਕੇ ਤੇ ਜੇ ਇਕੱਲੇ ਵੀ ਤੁਸੀਂ ਕਿਤੇ ਇਕਾਂਤ ਦੇ ਵਿੱਚ ਬਹਿ ਕੇ ਇਹਦਾ ਆਨੰਦ ਲੈਣਾ ਚਾਹੋ ਤੇ ਬਹੁਤ ਹੀ ਖੂਬਸੂਰਤ ਜਗ੍ਹਾ ਵਾ ਤੇ ਬਹੁਤ ਹੀ ਇਕਾਂਤ ਆ। ਜੇ ਕੋਈ ਰਾਈਟਰ ਆ, ਕੋਈ ਪੋਇਟਰੀ ਲਿਖਦਾ ਵਾ ਜਾਂ ਕੋਈ ਬੜਾ ਤਕੜਾ ਥਿੰਕਰ ਆ, ਉਹਦੇ ਵਾਸਤੇ ਇਹ ਜਗ੍ਹਾ ਬਹੁਤ ਹੀ ਸੋਹਣੀ ਆ। ਆਸੇ-ਪਾਸੇ ਲਾਲ ਮਿੱਟੀ ਤੇ ਐਨ ਮੀਂਹ ਦੇ ਨਾਲ ਗੁੱਦੇ ਹੋਏ ਜਿਹੜੇ ਪਹਾੜ ਸੀ ਉਹ ਦਿਖਾਈ ਦੇ ਰਹੇ ਸਨ ਤੇ ਬਹੁਤ ਹੀ ਸੋਹਣਾ ਸੀ। ਥੋੜ੍ਹੇ ਦਿਨ ਪਹਿਲਾਂ ਘੁੱਦੇ ਦੇ ਵਲੌਗ ਵੇਖਣਾ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਦੇ, ਸੋ ਉਹਦੇ ਵਿੱਚ ਵੀ ਲਾਲ ਮਿੱਟੀ ਉਹ ਦੱਸਣ ਡਿਆ ਸੀ ਵੀ ਚੀਕਣੀ ਮਿੱਟੀ ਹੈ, ਕੁਛ ਉਸੇ ਤਰ੍ਹਾਂ ਦੀ ਮਿੱਟੀ ਆਸੇ-ਪਾਸੇ ਸਾਨੂੰ ਦਿਖ ਰਹੀ ਸੀ। ਫਿਰ ਟੈਕਸੀ ਲੈ ਕੇ ਅਸੀਂ ਇਹ ਮਿੱਟੀ ਨੂੰ ਵੇਖਦੇ ਹੋਏ ਕੁਛ ਜਗ੍ਹਾ ਤੇ ਰੁਕ ਕੇ ਸ਼ਾਪਿੰਗ ਕੀਤੀ। ਸ਼ਾਪਿੰਗ ਕਰਨ ਤੋਂ ਬਾਅਦ ਸਿੱਧੇ ਅਸੀਂ ਪਹੁੰਚ ਗਏ ਆਪਣੇ ਬਾਤਮ ਸੈਂਟਰ ਤੇ ਉੱਥੋਂ ਫੈਸੀ ਫੈਰੀ ਲੈਣੀ ਸੀ।
ਹੂੰ।
ਪਰ ਇਹ ਗੱਲ ਕੀ ਵੀ ਚਿੰਬੜਦੀ ਬਹੁਤ ਆ, ਜਦੋਂ ਬੂਟ ਬਾਟ ਪਾ ਕੇ ਚਿੰਬੜਦੀ ਹੋਈ ਨਾਲ ਪੈਰਾਂ ਦੇ, ਲੱਤ ਚੀਕਣੀ ਮਿੱਟੀ।
ਲੱਗਦੀ ਨਹੀਂ ਹੈ, ਚੀਕਣੀ ਆ ਨਾ ਫਿਰ ਉਹ ਆਪਣੇ ਜਿਹੜੇ ਜਿੱਥੇ ਕਿਤੇ ਹੁੰਦੀ ਚੀਕਣੀ, ਉਹ ਲੱਗਦੀ ਨਹੀਂ ਹੁੰਦੀ।
ਇੱਥੋਂ ਤੱਕ ਗੱਡਾ ਹੀ ਬਣਿਆ, ਗਾਂਹ ਬਣਾਉਣ ਗਿਆ ਨਾ।
ਹਾਂਜੀ।
ਬਣਦਾ ਹੀ ਪਿਆ, ਇੱਥੋਂ ਤੱਕ ਬਣ ਗਿਆ, ਗਾਂਹ ਬਣ ਗਿਆ ਮਸਟਰਡ।
ਹਾਂ, ਥੋੜਾ ਜਿਹਾ ਮਿਕਸ ਜਿਹਾ ਆ ਗਿਆ ਵਾਈਟ ਵਿੱਚ। ਹਾਂ, ਔਰ ਯੈਲੋ।
ਵਿੱਚ ਚਿੱਟਾ ਜਿਹਾ ਹੀ ਜ਼ਿਆਦਾ।
ਨਹੀਂ ਆ ਸ਼ਿੰਦੋ ਲੈ ਲਈ, ਸ਼ਿੰਦੋ ਲਈ ਕਿ ਦਰਸ਼ੀ ਲੈ ਚੱਪਲ ਲਈ, ਸ਼ਿੰਦੋ ਫੈਰੀ, ਸ਼ਿੰਦੋ ਫੈਰੀ ਆਓ ਸਾਹਮਣੇ ਆਪਣਾ 4 ਵਜੇ ਦੀ ਜੀ ਹੁਣ 4 ਵਜੇ ਵਾਲੀ
ਉਹ ਜੀ ਖਾਸ। ਹੁਣ ਕੀ ਟਾਈਮ ਹੋਇਆ?
ਹਾਰਬਰ ਫਰੰਟ।
ਆਹੋ, 3:30 ਹੋ ਗਏ।
ਇੱਥੇ ਨਹੀਂ ਚੱਲਦਾ ਵਾਈਫਾਈ ਹਰਪ੍ਰੀਤ?
Testing with Lucky Boparai.
ਹੁਣ ਪੂਰਾ ਟ੍ਰਿਪ ਕਰਕੇ ਤੇ ਫੈਰੀ ਦੇ ਵਿੱਚ ਵਾਪਸ ਬਹਿ ਗਏ ਹਾਂ ਸਿੰਗਾਪੁਰ ਨੂੰ ਜਾਣ ਵਾਸਤੇ। ਉੱਥੇ ਥੋੜ੍ਹਾ ਜਿਹਾ ਚੱਕਰ ਪੈ ਗਿਆ ਇਮੀਗ੍ਰੇਸ਼ਨ ਦੇ ਉੱਤੇ, ਤਾਂ ਕਰਕੇ ਆਪਣਾ ਵੀਡੀਓ ਨਹੀਂ ਬਣਾ ਸਕੇ। ਸੋ ਥੋੜ੍ਹੀ ਬੜੀ ਸ਼ਾਪਿੰਗ ਕੀਤੀ। ਸ਼ਾਪਿੰਗ ਵਾਸਤੇ ਨਗੋਇਆ ਮਾਲ ਆ ਅਤੇ ਨਗੋਇਆ ਮਾਲ ਦੇ ਲਾਗੇ ਬਾਲੀਵੁੱਡ ਬਾਈਟਸ ਨਾਂ ਦੀ ਜਗ੍ਹਾ ਵਾ, ਖਾਣਾ ਖਾਣ ਵਾਸਤੇ ਬਹੁਤ ਵਧੀਆ। ਉੱਥੋਂ ਖਾਣਾ ਖਾਧਾ ਅਤੇ ਹੁਣ ਫੈਰੀ ਦੇ ਵਿੱਚ ਬਹਿ ਕੇ ਅਤੇ ਇੱਥੋਂ ਬਹਿ ਕੇ ਆਪਾਂ ਸਿੰਗਾਪੁਰ ਨੂੰ ਵਾਪਸ ਚੱਲ ਜਾਣਾ ਵਾ। ਅਤੇ ਚੜ੍ਹਦੀ ਕਲਾ, ਮਿਲਦੇ ਹਾਂ ਫਿਰ। ਵਾਹਿਗੁਰੂ ਜੀ ਕਾ ਖਾਲਸਾ ਅਤੇ ਵਾਹਿਗੁਰੂ ਜੀ ਕੀ ਫਤਿਹ।